ਤੁਹਾਡੇ ਕਿਸੇ ਵੀ ਵਾਹਨ ਦਾ ਚਲਾਨ ਕੱਟਿਆ ਗਿਆ ਤਾਂ ਉਸ ਦੇ ਬਾਅਦ ਤੁਹਾਨੂੰ ਕੋਈ ਫੋਨ ਕਾਲ ਆਉਂਦੀ ਹੈ ਤਾਂ ਇਹ ਜਰਾ ਧਿਆਨ ਦੇ ਨਾਲ ਸਾਵਧਾਨ ਹੋ ਕੇ ਸੁਣਨੀ ਪਵੇਗੀ, ਕਿਉਂਕਿ ਇੱਕ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਜਿਸ ਦੇ ਵਿੱਚ ਚਲਾਨ ਭਰਵਾਉਣ ਦੇ ਨਾਮ ਦੇ ਉੱਤੇ ਹੀ ਇੱਕ ਗਰੀਬ ਆਟੋ ਚਾਲਕ ਨੂੰ ਸ਼ਿਕਾਰ ਬਣਾ ਲਿਆ ਗਿਆ। ਹਾਲਾਂਕਿ ਇਹ ਮਾਮਲਾ ਇੱਕ ਨਹੀਂ ਹੈ, ਹੋਰ ਵੀ ਬਹੁਤ ਸਾਰੇ ਲੋਕ ਇਸ ਤਰ੍ਹਾਂ ਠੱਗੀ ਦਾ ਸ਼ਿਕਾਰ ਹੋਏ ਹੋਣਗੇ। ਲੋਕਾਂ ਨੇ ਠੱਗੀ ਮਾਰਨ ਦੇ ਨਵੇਂ-ਨਵੇਂ ਢੰਗ ਤਰੀਕੇ ਲੱਭੇ ਨੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਚੰਡੀਗੜ੍ਹ ਦਾ ਹੈ, ਜਿੱਥੇ ਇੱਕ ਆਟੋ ਚਾਲਕ ਦਾ ਫੋਨ ਕਾਲ ਦੇ ਉੱਤੇ ਦੱਸਿਆ ਜਾਂਦਾ ਹੈ ਕਿ ਤੁਹਾਡਾ 1600 ਰੁਪਏ ਦਾ ਚਲਾਨ ਕੱਟਿਆ ਗਿਆ ਔਰ ਚਲਾਨ ਕਿਵੇਂ ਕੱਟਿਆ ਗਿਆ, ਕਿੱਥੇ ਕੱਟਿਆ ਗਿਆ, ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜਾਂਦੀ ਤੇ ਨਾਲ ਇਹ ਦੱਸ ਦਿੱਤਾ ਗਿਆ ਕਿ ਤੁਹਾਨੂੰ ਇਸ ਤੋਂ ਪਹਿਲਾਂ 3 ਵਾਰ ਨੋਟਿਸ ਕੱਢ ਦਿੱਤੇ ਗਏ ਨੇ, ਪਰ ਤੁਸੀਂ ਇਸ ਵੱਲ ਧਿਆਨ ਨਹੀਂ ਦਿੱਤਾ ਤਾਂ ਤੁਹਾਡਾ ਆਟੋ ਵੀ ਜ਼ਬਤ ਹੋ ਸਕਦਾ ਹੈ। ਹੁਣ ਉਹ ਗਰੀਬ ਆਟੋ ਚਾਲਕ ਇਸ ਕਾਲ ਦੇ ਨਾਲ ਡਰ ਜਾਂਦਾ, ਸਹਿਮ ਜਾਂਦਾ ਤਾਂ ਤਿਆਰ ਹੋ ਜਾਂਦਾ ਪੈਸੇ ਦੇਣ ਦੇ ਲਈ। ਪਰ ਜਦੋਂ ਉਸ ਨੂੰ ਪਤਾ ਲੱਗਦਾ ਕਿ ਇਹ ਪੈਸੇ ਤਾਂ ਮੇਰੇ ਤੋਂ ਝੂਠਾ ਚਲਾਨ ਦੱਸ ਕੇ ਵਸੂਲੇ ਜਾ ਰਹੇ ਨੇ, ਜਦੋਂ ਇਸ ਦੀ ਉਹ ਖੁਦ ਪੜਚੋਲ ਕਰਨ ਲੱਗਦਾ ਤਾਂ ਪੁਲਿਸ ਸਟੇਸ਼ਨ ਪੁੱਜਦਾ ਹੈ। ਹੁਣ ਪੁਲਿਸ ਕੋਲ ਜਾਂਦਾ, ਸ਼ਿਕਾਇਤ ਦਿੰਦਾ ਹੈ। ਪੀੜਤ ਲੋਕ ਆਮ ਤੌਰ ਤੇ ਦੇਖਿਆ ਜਾਂਦਾ ਕਿ ਪੁਲਿਸ ਥਾਣਿਆਂ ਦੇ ਵਿੱਚ ਜਦੋਂ ਕੋਈ ਗਰੀਬ ਬੰਦਾ ਪਹੁੰਚਦਾ ਤਾਂ ਉਸ ਨੂੰ ਠੀਕ ਢੰਗ ਨਾਲ ਉਸ ਦੇ ਨਾਲ ਗੱਲ ਵੀ ਨਹੀਂ ਕੀਤੀ ਜਾਂਦੀ ਤੇ ਇਸੇ ਤਰ੍ਹਾਂ ਦਾ ਹੋਇਆ ਉਸ ਆਟੋ ਚਾਲਕ ਦੇ ਨਾਲ। ਖਬਰ ਕੀ ਕਹਿੰਦੀ ਹੈ, ਵਿਸਥਾਰ ਦੇ ਨਾਲ ਦੱਸਦੇ ਹਾਂ ਕਿ ਪੁਲਿਸ ਨੇ ਕਿਵੇਂ ਅਣਗਹਿਲੀ ਕੀਤੀ ਤੇ ਉਸ ਤੋਂ ਬਾਅਦ ਫਿਰ ਅੱਕ ਕੇ ਆਟੋ ਚਾਲਕ ਨੇ ਖੁਦ ਕੋਰਟ ਕੰਪਲੈਕਸ ਦੇ ਵਿੱਚ ਬੁਲਾ ਕੇ ਉਸ ਠੱਗ ਨੂੰ ਦਬੋਚ ਲਿਆ, ਫੜ ਲਿਆ ਆਪਣੇ ਸਾਥੀਆਂ ਨੂੰ ਨਾਲ ਲਿਜਾ ਕੇ। ਇਹ ਪੂਰਾ ਘਟਨਾਕ੍ਰਮ ਕਿਵੇਂ ਹੁੰਦਾ ਹੈ? ਦਰਅਸਲ ਆਦੇਸ਼ ਚੌਧਰੀ ਪੱਤਰਕਾਰ ਦੀ ਰਿਪੋਰਟ ਹੈ, ਜਿਹੜੇ ਕਿ ਚੰਡੀਗੜ੍ਹ ਦੇ ਪੁਲਿਸ ਨਾਰੇ ਨੂੰ ਲੈ ਕੇ ਕਹਿੰਦੇ ਨੇ ਕਿ "We care for you". ਕਹਿੰਦੇ ਕਿ ਇਹ ਨਾਰਾ ਹਰ ਥਾਂ ਦੇ ਉੱਤੇ ਲਾਗੂ ਨਹੀਂ ਹੁੰਦਾ। ਇਸ ਦਾ ਮਤਲਬ ਹੈ ਕਿ ਅਸੀਂ ਤੁਹਾਡੀ ਮਦਦ ਲਈ ਵਚਨਬੱਧ ਹਾਂ, ਪਰ ਸੈਕਟਰ 36 ਥਾਣੇ ਦਾ ਵਿਵਹਾਰ ਅਜਿਹਾ ਨਹੀਂ ਹੈ, ਉਹ ਇਹ ਲਿਖਦੇ ਨੇ। ਔਰ ਨਾਲ ਹੀ ਦੱਸਿਆ ਗਿਆ ਕਿ ਧੋਖਾਧੜੀ ਦਾ ਸ਼ਿਕਾਰ ਹੋਏ ਵਿਅਕਤੀ ਨੇ ਦੋਸ਼ੀ ਨੂੰ ਖੁਦ ਫੜ ਲਿਆ ਤੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਧੋਖਾਧੜੀ ਦੇ ਦੋਸ਼ੀਆਂ ਖਿਲਾਫ ਕੇਸ ਦਰਜ ਕਰਨ ਜਾਂ ਕਾਰਵਾਈ ਕਰਨ ਦੀ ਬਜਾਏ ਇਸ ਪੁਲਿਸ ਥਾਣੇ ਨੇ ਵਿੱਚ ਸ਼ਿਕਾਇਤਕਰਤਾ ਨੂੰ ਅਪਰਾਧੀ ਮੰਨਿਆ ਗਿਆ। ਉਸ ਨੂੰ ਸਾਰਾ ਦਿਨ ਥਾਣੇ ਵਿੱਚ ਰੱਖਿਆ ਗਿਆ। ਇੰਨਾ ਹੀ ਨਹੀਂ, ਸ਼ਾਮ ਨੂੰ ਉਸ ਤੇ ਦਬਾਅ ਪਾਇਆ ਗਿਆ ਕਿ ਉਹ ਆਪਣੇ ਨਾਲ ਧੋਖਾ ਕੀਤੇ ਪੈਸੇ ਵਾਪਸ ਲੈ ਕੇ ਸ਼ਿਕਾਇਤ ਵਾਪਸ ਲੈ ਲਵੇ। ਹੁਣ ਇਹ ਪੁਲਿਸ ਦੇ ਉੱਤੇ ਸ਼ਿਕਾਇਤਕਰਤਾ ਦੋਸ਼ ਲਗਾ ਰਿਹਾ ਹੈ, ਜੋ ਆਟੋ ਚਾਲਕ ਹੈ, ਕਿ ਮੈਨੂੰ ਇਸ ਤਰ੍ਹਾਂ ਖੱਜਲ ਖੁਆਰ ਵੀ ਕੀਤਾ ਗਿਆ ਔਰ ਨਾਲ ਹੀ ਸ਼ਾਮ ਨੂੰ ਦਬਾਅ ਪਾਇਆ ਗਿਆ ਕਿ ਤੇਰੇ ਜਿਹੜੇ ਪੈਸੇ ਵਸੂਲੇ ਗਏ ਨੇ ਉਹ ਵਾਪਸ ਲੈ ਲੈ ਔਰ ਸ਼ਿਕਾਇਤ ਵੀ ਇਸ ਨੂੰ ਵਾਪਸ ਲੈ ਲੈ। ਹੁਣ ਉਸ ਠੱਗ ਦਾ ਉਸ ਪੁਲਿਸ ਅਧਿਕਾਰੀਆਂ ਨਾਲ ਜਾਂ ਪੁਲਿਸ ਮੁਲਾਜ਼ਮਾਂ ਨਾਲ ਜਾਂ ਸੈਕਟਰ ਜਿੱਥੇ 36 ਦੇ ਵਿੱਚ ਦਰਖਾਸਤ ਦਿੱਤੀ ਗਈ, ਸ਼ਿਕਾਇਤ ਦਿੱਤੀ ਗਈ, ਕੀ ਸਬੰਧ ਹੋਵੇਗਾ, ਕੀ ਰਿਸ਼ਤਾ ਹੋਵੇਗਾ, ਇਸ ਦਾ ਜਵਾਬ ਹਾਲੇ ਤੱਕ ਨਹੀਂ ਮਿਲਿਆ। ਝਾਮਪੁਰਾ ਦੇ ਰਹਿਣ ਵਾਲੇ ਹਰੀ ਲਾਲ ਨੇ ਇਹ ਵੀ ਦੱਸਿਆ ਕਿ ਉਹ ਚੰਡੀਗੜ੍ਹ 'ਚ ਆਟੋ ਚਲਾਉਂਦਾ ਹੈ ਤੇ ਉਸ ਨੂੰ ਕਿਸੇ ਅਣਜਾਣ ਨੰਬਰ ਤੋਂ ਫੋਨ ਆਉਂਦਾ ਹੈ। ਉਹ ਅਨਨੋਨ ਨੰਬਰ ਫੋਨ ਤੋਂ ਆਏ ਤੇ ਉੱਤੇ ਕਿਹਾ ਜਾਂਦਾ ਹੈ, ਫੋਨ ਕਰਨ ਵਾਲੇ ਨੇ ਦਾਅਵਾ ਕੀਤਾ ਕਿ ਆਟੋ ਦਾ ਤੁਹਾਡਾ 1600 ਰੁਪਏ ਦਾ ਚਲਾਨ ਹੋਇਆ। ਉਸ ਨੂੰ 3 ਵਾਰ ਨੋਟਿਸ ਵੀ ਕੱਢੇ ਗਏ ਨੇ, ਪਰ ਉਸਨੇ ਅਣਗੌਲਿਆ ਕਰ ਦਿੱਤੇ, ਜਿਸ ਦੇ ਕਰਕੇ ਹੁਣ ਹਰੀ ਲਾਲ ਨੇ ਕਿਹਾ ਕਿ ਉਹਨਾਂ ਦੀ ਇਸ ਜਾਣਕਾਰੀ ਨਹੀਂ ਸੀ, ਉਹਨੇ ਅੱਗੋਂ ਜਵਾਬ ਦਿੱਤਾ ਔਰ ਫੋਨ ਕਰਨ ਵਾਲੇ ਨੇ ਸ਼ੁੱਕਰਵਾਰ ਸਵੇਰੇ ਉਸ ਨੂੰ ਚਲਾਨ ਭਰਨ ਲਈ ਸੈਕਟਰ 43 ਦੀ ਅਦਾਲਤ ਵਿੱਚ ਬੁਲਾਇਆ ਔਰ ਨਾਲ ਹੀ ਚੇਤਾਵਨੀ ਦਿੱਤੀ ਕਿ ਜੇਕਰ ਚਲਾਨ ਨਾ ਭਰਿਆ ਗਿਆ ਤਾਂ ਉਸ ਦਾ ਆਟੋ ਜ਼ਬਤ ਕਰ ਲਿਆ ਜਾਵੇਗਾ। ਇਸ ਤੇ ਹਰੀ ਲਾਲ ਡਰ ਗਿਆ ਤੇ ਅਦਾਲਤ ਕੰਪਲੈਕਸ ਵਿੱਚ ਪਹੁੰਚ ਜਾਂਦਾ ਹੈ। ਉੱਥੇ ਪਹੁੰਚਣ ਤੇ ਹਰੀ ਲਾਲ ਨੇ ਉਸ ਨੂੰ ਨੰਬਰ ਤੇ ਫੋਨ ਕੀਤਾ, ਉਹ ਵਿਅਕਤੀ ਉਸ ਨੂੰ ਮਿਲਿਆ ਤੇ 1600 ਰੁਪਏ ਲੈ ਲਏ। ਨਾ ਉਸ ਦੀ ਕੋਈ ਰਸੀਦ ਦਿੱਤੀ, ਨਾ ਕੁਝ ਹੋਰ ਕੀਤਾ। ਉਸ ਤੋਂ ਉਸ ਨੂੰ ਸ਼ੱਕ ਹੋਇਆ ਹਰੀ ਲਾਲ ਆਟੋ ਚਾਲਕ ਨੂੰ ਕਿ ਇਹ ਤਾਂ ਮੇਰੇ ਨਾਲ ਧੋਖਾ ਹੋਇਆ ਲੱਗਦਾ ਹੈ। ਉਹ ਹਰੀ ਲਾਲ ਨੂੰ ਅਦਾਲਤ ਨੰਬਰ 16 ਦੇ ਸਾਹਮਣੇ ਲੈ ਗਿਆ। ਹਰੀ ਲਾਲ ਨੂੰ ਬਾਹਰ ਛੱਡ ਕੇ ਉਹ ਖੁਦ ਅੰਦਰ ਚਲਾ ਗਿਆ। ਫਿਰ ਉਸ ਨੂੰ ਦੱਸਿਆ ਗਿਆ ਕਿ ਉਸ ਨੂੰ ਅਦਾਲਤ ਨੰਬਰ 21 ਜਾਣਾ ਪਵੇਗਾ। ਹਰੀ ਲਾਲ ਨੂੰ ਅਦਾਲਤ ਨੰਬਰ 21 ਦੇ ਸਾਹਮਣੇ ਬਿਠਾਇਆ ਗਿਆ ਤੇ ਮੋਬਾਈਲ ਤੋਂ ਆਟੋ ਦਸਤਾਵੇਜ਼ਾਂ ਦੀ ਫੋਟੋ ਖਿੱਚੀ ਗਈ। ਠੱਗ ਨੇ ਕਿਹਾ ਕਿ ਇਹ ਉਹਨਾਂ ਦਸਤਾਵੇਜ਼ਾਂ ਦਾ ਪ੍ਰਿੰਟ ਕੱਢਦਾ ਹੈ। ਜਦੋਂ ਕਾਫੀ ਦੇਰ ਤੱਕ ਵਾਪਸ ਹੀ ਨਹੀਂ ਆਇਆ ਤਾਂ ਹਰੀ ਲਾਲ ਨੇ ਉਸ ਨੂੰ ਫਿਰ ਬੁਲਾਇਆ। ਜਦੋਂ ਫੋਨ ਨਹੀਂ ਮਿਲਿਆ ਤਾਂ ਹਰੀ ਲਾਲ ਨੇ ਠੱਗਿਆ ਠੁੱਗਿਆ ਆਪਣੇ ਆਪ ਨੂੰ ਮਹਿਸੂਸ ਕੀਤਾ ਕਿ ਇਹ ਤਾਂ ਮੇਰੇ ਨਾਲ ਠੱਗੀ ਵੱਜ ਗਈ ਹੈ। ਹੁਣ ਅਗਲੇ ਦਿਨ ਕੀ ਹੁੰਦਾ ਹੈ? ਅਗਲੇ ਦਿਨ ਫਿਰ ਫੋਨ ਆਉਂਦਾ ਹੈ। ਠੱਗ ਨੇ ਅਗਲੇ ਦਿਨ ਹਰੀ ਲਾਲ ਨੂੰ ਦੁਬਾਰਾ ਬੁਲਾਇਆ, ਕਿਹਾ ਕਿ ਉਸ ਕੋਲ 1500 ਰੁਪਏ ਦੇ ਹੋਰ ਦੋ ਚਲਾਨ ਨੇ। ਹਰੀ ਲਾਲ ਠੱਗ ਨੂੰ ਫੜਨ ਲਈ ਚਲਾਨ ਅਦਾ ਕਰਨ ਲਈ ਸਹਿਮਤ ਹੋ ਗਿਆ। ਉਹ ਆਪਣੇ ਸਾਥੀਆਂ ਨਾਲ ਅਦਾਲਤ ਕੰਪਲੈਕਸ ਵਿੱਚ ਪਹੁੰਚਿਆ ਤੇ ਠੱਗ ਨੂੰ ਬੁਲਾਇਆ। ਜਿਵੇਂ ਹੀ ਠੱਗ ਉੱਥੇ ਪਹੁੰਚਦਾ ਸਾਹਮਣੇ ਤਾਂ ਹਰੀ ਲਾਲ ਨੇ, ਆਟੋ ਚਾਲਕ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਸ ਨੂੰ ਦਬੋਚ ਲਿਆ, ਫੜ ਲਿਆ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ। ਹੁਣ ਇਸ ਤੇ ਉਹ ਸੈਕਟਰ 43 ਬੱਸ ਸਟੈਂਡ ਦੀ ਪੋਸਟ ਤੇ ਵੀ ਜਾਂਦਾ ਦੁਬਾਰਾ। ਉੱਥੇ ਪੁਲਿਸ ਨੇ ਨੂੰ ਸਾਰੀ ਕਹਾਣੀ ਦੱਸੀ ਹੈ। ਉੱਥੇ ਮੌਜੂਦ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਆ ਚੁੱਕੀਆਂ ਨੇ। ਪੁਲਿਸ ਕਰਮਚਾਰੀਆਂ ਨੇ ਕਾਰਵਾਈ ਕਰਨ ਦੀ ਥਾਂ ਹਰੀ ਲਾਲ ਨੂੰ ਕਿਹਾ ਕਿ ਉਹ ਠੱਗ ਨੂੰ ਪਹਿਚਾਣਦਾ ਨਹੀਂ ਹੈ। ਹੁਣ ਇਸ ਮਸਲੇ ਦੇ ਵਿੱਚ ਧਮਕੀ ਕੀ ਆਉਂਦੀ ਹੈ? ਮੁਲਜ਼ਮ ਨੇ ਥਾਣੇ 'ਚ ਹੀ ਜਿਹੜੀ ਹੈ ਧਮਕੀ ਦੇ ਦਿੱਤੀ। ਹਰੀ ਲਾਲ ਨੇ ਕਿਹਾ ਕਿ ਪੁਲਿਸ ਨੇ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਸ ਨੂੰ ਥਾਣੇ ਵਿੱਚ ਆਰਾਮ ਨਾਲ ਬਿਠਾ ਕੇ ਰੱਖਿਆ। ਉਸ ਦੇ ਨਾਲ ਹਰੀ ਲਾਲ ਵੀ ਥਾਣੇ ਵਿੱਚ ਹੀ ਬੈਠਾ ਸੀ। ਉੱਥੇ ਠੱਗ ਨੇ ਉਸ ਨੂੰ ਕਿਹਾ ਕਿ ਜੇਕਰ ਉਸ ਦੇ ਖਿਲਾਫ ਕਾਰਵਾਈ ਕੀਤੀ ਗਈ ਤਾਂ ਉਸ ਦੇ ਨਤੀਜੇ ਬੜੇ ਬੁਰੇ ਹੋਣਗੇ। ਹੁਣ ਉਸ ਠੱਗ ਦੇ ਹੌਸਲੇ ਬੁਲੰਦ ਦੇਖ ਲਓ। ਉਹ ਰਾਮ ਦਰਬਾਰ ਦਾ ਰਹਿਣ ਵਾਲਾ ਹੈ। ਉਸਨੇ ਇਹ ਗੱਲ ਪੁਲਿਸ ਨੂੰ ਵੀ ਦੱਸੀ, ਇਸ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਣ ਇਸ ਮਾਮਲੇ ਦੇ ਵਿੱਚ ਸਾਹਮਣੇ ਕਿਵੇਂ ਆਉਂਦਾ ਹੈ ਸਾਰਾ ਕੁਝ? ਕਿਉਂਕਿ ਪੁਲਿਸ ਆਪਣੀ ਡਿਊਟੀ ਨਹੀਂ ਨਿਭਾ ਰਹੀ ਸੀ ਹਰੀ ਲਾਲ ਦੇ ਮੁਤਾਬਕ, ਔਰ ਠੱਗ ਹੈ ਜਿਹੜਾ ਥਾਣੇ ਦੇ ਵਿੱਚ ਉਸ ਨੂੰ ਧਮਕੀਆਂ ਦੇਣ ਲੱਗਾ ਸੀ। ਤਾਂ ਫਿਰ ਜਦੋਂ ਇਸ ਸਾਰੀ ਗੱਲਬਾਤ ਮੀਡੀਆ ਤੱਕ ਪਹੁੰਚ ਕਰਨ ਦੇ ਲਈ ਆਟੋ ਚਾਲਕ ਨੇ ਜਾਣਕਾਰੀ ਦਿੱਤੀ ਤਾਂ ਉੱਚ ਅਧਿਕਾਰੀਆਂ ਨੂੰ ਇਸ ਦੇ ਬਾਰੇ, ਫਿਰ ਸੰਬੰਧਿਤ ਪੱਤਰਕਾਰ ਨੇ ਉੱਚ ਅਧਿਕਾਰੀਆਂ ਨੂੰ ਇਸ ਦੇ ਬਾਰੇ ਜਾਣੂ ਕਰਵਾਇਆ। ਆਟੋ ਚਾਲਕ ਨਾਲ ਹੋ ਰਹੀ ਬੇਇਨਸਾਫੀ ਬਾਰੇ ਪਤਾ ਲੱਗਦਾ ਹੈ ਤਾਂ ਪੱਤਰਕਾਰ ਨੇ ਪੁਲਿਸ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ। ਉਸ ਨੇ ਤੁਰੰਤ ਇਸ ਦਾ ਨੋਟਿਸ ਲਿਆ ਤੇ ਥਾਣੇ ਦੇ ਸਟਾਫ ਨੂੰ ਇਸ ਮਾਮਲੇ ਵਿੱਚ ਕਾਰਵਾਈ ਕਰਨ ਅਤੇ ਉਸ ਨੂੰ ਰਿਪੋਰਟ ਕਰਨ ਦੇ ਨਿਰਦੇਸ਼ ਵੀ ਦਿੱਤੇ। ਪੁਲਿਸ PCR ਮੌਕੇ ਤੇ ਪਹੁੰਚ ਗਈ। ਫੜੇ ਗਏ ਠੱਗ ਤੇ ਹਰੀ ਲਾਲ ਨੂੰ ਸੈਕਟਰ 36 ਲਿਜਾਇਆ ਗਿਆ। ਹੁਣ ਇਸ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਦਾ ਮਸਲਾ ਆਇਆ ਸਾਹਮਣੇ, ਹੁਣ ਹਰੀ ਲਾਲ ਨੂੰ ਪੈਸੇ ਤਾਂ ਬੇਸ਼ੱਕ ਦੀ ਵਾਪਸ ਹੋ ਗਏ, ਪਰ ਉਹ ਠੱਗ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਉਸ ਨੂੰ ਥਾਣੇ ਦੇ ਵਿੱਚ ਬੈਠ ਕੇ ਵੀ ਕੋਈ ਪਰਵਾਹ ਨਹੀਂ ਸੀ ਤੇ ਉਲਟਾ ਧਮਕੀਆਂ ਦੇ ਰਿਹਾ ਸੀ। ਹਰੀ ਲਾਲ ਨੇ ਸਾਰੀ ਗੱਲਬਾਤ ਦੱਸੀ ਹੈ ਜਿਹੜੀ ਕਿ ਰਿਪੋਰਟ ਦਾ ਹਿੱਸਾ ਬਣ ਗਈ। ਤਾਂ ਇਸ ਤਰ੍ਹਾਂ ਹੀ ਚਲਾਨ ਦੇ ਨਾਮ ਦੇ ਉੱਤੇ, ਇਹ ਤਾਂ ਇੱਕ ਆਟੋ ਚਾਲਕ ਸੀ, ਕਿਸੇ ਦਾ ਮੋਟਰਸਾਈਕਲ, ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ, ਕਾਰ, ਗੱਡੀ ਜਾਂ ਕਿਸੇ ਵੀ ਵਾਹਨ ਦਾ ਚਲਾਨ, ਇਸ ਤਰ੍ਹਾਂ ਦੀ ਤੁਹਾਨੂੰ ਕੋਈ ਕਾਲ ਆਉਂਦੀ ਹੈ ਤੇ ਇਸ ਤੋਂ ਸਾਵਧਾਨ ਰਹਿਣ ਦੀ ਲੋੜ ਹੈ। ਜੇਕਰ ਇਸ ਤਰ੍ਹਾਂ ਤੁਹਾਨੂੰ ਵੀ ਕੋਈ ਠੱਗੀ ਦਾ ਸ਼ਿਕਾਰ ਬਣਾਉਣਾ ਚਾਹੁੰਦਾ ਹੈ ਤਾਂ ਕੋਰਟ ਕੰਪਲੈਕਸ, ਥਾਣਿਆਂ ਦੇ ਵਿੱਚ ਵੀ ਉਸਦੇ ਹੌਸਲੇ ਇੰਨੇ ਬੁਲੰਦ ਹੁੰਦੇ ਨੇ ਉਹਨਾਂ ਲੋਕਾਂ ਦੇ। ਹਾਲਾਂਕਿ ਪੁਲਿਸ ਨੇ ਵੀ ਇਸ ਗੱਲ ਨੂੰ ਕਬੂਲਿਆ ਕਿ ਹਾਂ, ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਬਹੁਤ ਆ ਰਹੀਆਂ ਨੇ। ਤਾਂ ਸਾਰਿਆਂ ਨੂੰ, ਖਾਸ ਕਰਕੇ ਜਿਹੜੇ ਇਸ ਸ਼ਹਿਰ ਦੇ ਆਲੇ ਦੁਆਲੇ ਜਾਂ ਸ਼ਹਿਰ ਦੇ ਵਿੱਚ ਸਾਧਨ ਚਲਾਉਣ ਵਾਲੇ ਨੇ, ਉਹਨਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ ਕਿ ਚਲਾਨ ਦੇ ਨਾਮ ਦੇ ਉੱਤੇ ਤੁਸੀਂ ਵੀ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ, ਤਾਂ ਇਸ ਤੋਂ ਬਚ ਕੇ ਚੱਲਣ ਦੀ ਲੋੜ ਹੈ। ਜਦ ਤੱਕ ਕੋਈ ਹੋਰ ਖਬਰ ਦੇ ਬਾਰੇ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।